ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਕਈ ਵਾਰੀ ਜ਼ਿੰਦਗੀ ਵਿੱਚ ਇਨਸਾਨ ਲਾਲਚ ਦੇ ਵਿੱਚ ਇੰਨਾ ਅੰਨ੍ਹਾ ਹੋ ਜਾਂਦਾ ਕਿ ਉਹ ਕਿਸੇ ਦਾ ਵੀ ਹੱਕ ਖਾਣ ਲੱਗਿਆ ਸ਼ਰਮ ਨਹੀਂ ਕਰਦਾ। ਪਰ ਅਕਸਰ ਜੇਕਰ ਆਪਾਂ ਕਿਸੇ ਦਾ ਹੱਕ ਖਾਂਦੇ ਹਾਂ ਤਾਂ ਉਹ ਕਿਤੇ ਨਾ ਕਿਤੇ ਆਪਣੇ ਕੋਲੋਂ ਦੁੱਗਣਾ ਹੀ ਨਿਕਲਦਾ। ਸੋ ਦੋਸਤੋ, ਅੱਜ ਮੈਂ ਫਿਰ ਤੁਹਾਡੇ ਲਈ ਛੋਟੀ ਜਿਹੀ ਕਹਾਣੀ ਲੈ ਕੇ ਆਈ ਹਾਂ। ਇਸ ਤੋਂ ਪਹਿਲਾਂ ਕਿ ਤੁਸੀਂ ਕਹਾਣੀ ਵਿੱਚ ਖੋ ਜਾਓ, ਜੇਕਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਦੋਸਤੋ, ਬਹੁਤ ਸਮਾਂ ਪਹਿਲਾਂ ਦੀ ਗੱਲ ਹੈ, ਕਿਸੇ ਪਿੰਡ ਵਿੱਚ ਇੱਕ ਫੌਜੀ ਰਹਿੰਦਾ ਸੀ। ਉਹ ਫੌਜੀ ਅਨਾਥ ਸੀ, ਉਹਦੇ ਮੰਮੀ ਡੈਡੀ ਵੀ ਹੈ ਨਹੀਂ ਸੀਗੇ, ਨਾ ਹੀ ਉਹਦਾ ਕੋਈ ਭੈਣ ਭਰਾ ਸੀ। ਉਹ ਫੌਜੀ ਦੀ ਜੋ ਨੌਕਰੀ ਕਰਦਾ ਸੀ, ਉੱਥੇ ਇੱਕ ਦੁੱਧ ਵਾਲੀ ਡੈਅਰੀ ਹੁੰਦੀ ਸੀ। ਉਹ ਫੌਜੀ ਨੇ ਉਸ ਦੁੱਧ ਵਾਲੀ ਡੈਅਰੀ ਤੋਂ ਦੁੱਧ ਲਵਾ ਰੱਖਿਆ ਸੀ ਅਤੇ ਉਹਨੂੰ ਡੈਅਰੀ ਵਾਲੇ ਦੀ ਉਸ 'ਤੇ ਨਿਗਾਹ ਹੁੰਦੀ ਸੀ ਵੀ ਇਹ ਅਨਾਥ ਹੈ, ਇਹਦਾ ਕੋਈ ਵੀ ਨਹੀਂ। ਪਰ ਉਹ ਫੌਜੀ ਜਿਹੜਾ ਸੀ ਉਹ ਦਿਲ ਦਾ ਬਹੁਤ ਚੰਗਾ ਸੀਗਾ। ਉਹ ਮਤਲਬ ਹਰੇਕ ਦੀ ਮਦਦ ਕਰਦਾ ਸੀ, ਬਹੁਤ ਜ਼ਿਆਦਾ ਸਾਫ਼ ਦਿਲ ਦਾ ਸੀ। ਇੱਕ ਦਿਨ ਉਹਨੂੰ ਡੈਅਰੀ ਵਾਲੇ ਬੰਦੇ ਨੇ ਕਿਹਾ ਵੀ ਫੌਜੀ ਸਾਹਿਬ, ਤੁਹਾਡੇ ਕੋਲ ਇੰਨਾ ਪੈਸਾ ਹੈ, ਤੁਸੀਂ ਇੰਨਾ ਪੈਸਾ ਜੋੜ ਰਹੇ ਹੋ, ਤੁਹਾਡਾ ਪੈਸਾ ਕਿਸੇ ਕੰਮ ਤਾਂ ਆਉਣਾ ਨਹੀਂ, ਨਾ ਹੀ ਤੁਹਾਡੇ ਕੋਈ ਬਾਲ ਬੱਚਾ, ਜਾਂ ਤਾਂ ਤੁਸੀਂ ਵਿਆਹ ਕਰਾ ਲਓ। ਫੌਜੀ ਕਹਿੰਦਾ, ਨਹੀਂ, ਮੈਂ ਵਿਆਹ ਨਹੀਂ ਕਰਾਉਂਦਾ, ਵੀ ਮੈਂ ਆਪਦੀ ਜ਼ਿੰਦਗੀ ਦੇਸ਼ ਦੇ ਲੇਖੇ ਲਾਉਣੀ ਹੈ। ਇਹ ਸੁਣ ਕੇ ਫਿਰ ਉਹ ਡੈਅਰੀ ਵਾਲਾ ਬੰਦਾ ਕਹਿੰਦਾ, ਚੱਲ ਤੂੰ ਜੇ ਵਿਆਹ ਨਹੀਂ ਕਰਾਉਣਾ, ਤੂੰ ਮੈਨੂੰ ਹੀ ਕੋਈ ਦਸ ਪੰਦਰਾਂ ਲੱਖ ਰੁਪਈਆ ਦੇ ਦੇ ਉਧਾਰਾ ਕਰਜ਼ਾ, ਮੈਂ ਆਪਦਾ ਕਾਰੋਬਾਰ ਵਧਾ ਲਾਂ ਅਤੇ ਜਦੋਂ ਮੇਰਾ ਕਾਰੋਬਾਰ ਵਧੀਆ ਚੱਲ ਪਿਆ, ਮੈਂ ਤੈਨੂੰ ਪੈਸੇ ਵਾਪਸ ਕਰ ਦੂੰਗਾ। ਇਹ ਸੁਣ ਕੇ ਫੌਜੀ ਕਹਿੰਦਾ, ਠੀਕ ਹੈ, ਮੈਂ ਤੈਨੂੰ ਪੈਸੇ ਦੇ ਦਿੰਦਾ। ਅਤੇ ਫੌਜੀ ਉਹਨੂੰ ਪੰਦਰਾਂ ਲੱਖ ਰੁਪਈਆ ਦੇ ਦਿੰਦਾ। ਇਹ ਦੇਖ ਕੇ ਜਿਹੜਾ ਹੁੰਦਾ ਡੈਅਰੀ ਵਾਲਾ ਬੰਦਾ, ਉਹ ਬੜਾ ਖੁਸ਼ ਹੁੰਦਾ ਵੀ ਚਲੋ ਹੁਣ ਪੈਸੇ ਆ ਗਏ ਆ। ਉਹ ਆਪਦਾ ਕਾਰੋਬਾਰ ਸ਼ੁਰੂ ਕਰ ਲੈਂਦਾ ਵੀ ਕਾਰੋਬਾਰ ਉਹਦਾ ਇੰਨਾ ਵਧੀਆ ਚੱਲ ਪੈਂਦਾ, ਹੌਲੀ ਹੌਲੀ ਦੇਖਦੇ ਹੀ ਦੇਖਦੇ ਬਹੁਤ ਜ਼ਿਆਦਾ ਵਧੀਆ ਚੱਲ ਪੈਂਦਾ ਉਹਦਾ ਕਾਰੋਬਾਰ। ਫਿਰ ਉਹ ਜਦੋਂ ਕਾਰੋਬਾਰ ਉਹਦਾ ਵਧੀਆ ਚੱਲ ਪੈਂਦਾ, ਫਿਰ ਉਹ ਜਿਹੜਾ ਡੈਅਰੀ ਵਾਲਾ ਬੰਦਾ ਹੁੰਦਾ, ਉਹਦੇ ਮਨ ਦੇ ਵਿੱਚ ਲਾਲਚ ਆਉਣ ਲੱਗ ਜਾਂਦਾ ਵੀ ਮੈਂ ਇਹਦੇ ਪੈਸੇ ਕਿਉਂ ਦੇਵਾਂ। ਦੋਧੀ ਉਹ ਤੋਂ ਬਹੁਤ ਵਾਰੀ ਫੌਜੀ ਉਸ ਦੋਧੀ ਤੋਂ ਪੈਸੇ ਮੰਗਦਾ, ਪਰ ਉਹ ਡੈਅਰੀ ਵਾਲਾ ਬੰਦਾ ਮਨ੍ਹਾ ਕਰ ਦਿੰਦਾ ਵੀ ਮੈਂ ਹਜੇ ਨਹੀਂ ਦੇ ਸਕਦਾ। ਪਰ ਅਕਸਰ ਉਹ ਦਿਲ ਦੇ ਵਿੱਚ ਇਹ ਸੋਚਦਾ ਕਿ ਮੈਨੂੰ ਇਹੋ ਜਿਹਾ ਮੈਂ ਕੀ ਕਰਾਂ ਜਿਹਦੇ ਨਾਲ ਮੈਨੂੰ ਇਸ ਫੌਜੀ ਦੇ ਪੈਸੇ ਵਾਪਸ ਨਾ ਕਰਨੇ ਪੈਣ। ਅਤੇ ਫਿਰ ਉਹ ਇਹੀ ਸੋਚਦੇ ਰਹਿੰਦਾ ਅਤੇ ਇੰਨੇ ਨੂੰ ਹੀ ਕਿਸੇ ਦੂਸਰੇ ਦੇਸ਼ ਦੇ ਵਿੱਚ ਇੱਕ ਬਹੁਤ ਵੱਡੀ ਜੰਗ ਚੱਲੀ ਜਾਂਦੀ ਹੈ, ਜੰਗ ਛਿੜ ਪੈਂਦੀ ਹੈ ਅਤੇ ਫੌਜੀ ਨੂੰ ਉਸ ਜੰਗ ਦੇ ਵਿੱਚ ਜਾਣਾ ਪੈਂਦਾ। ਫੌਜੀ ਨੂੰ ਨਾਲ ਇੱਕ ਘੋੜੀ ਵੀ ਜਾਂਦੀ ਆ। ਜਦੋਂ ਉਹ ਜੰਗ 'ਚ ਜਾਂਦਾ, ਘੋੜੀ ਬੇਕਾਬੂ ਹੋ ਜਾਂਦੀ ਹੈ ਅਤੇ ਉਹ ਜਿੱਥੇ ਦੁਸ਼ਮਣ ਹੁੰਦੇ ਉੱਥੇ ਚਲੀ ਜਾਂਦੀ ਹੈ। ਅਤੇ ਜਦੋਂ ਉੱਥੇ ਉਹਨਾਂ ਦੇ ਮੈਦਾਨ 'ਚ ਜਾਂਦੇ ਦੁਸ਼ਮਣਾਂ ਦੇ, ਤਾਂ ਉਹ ਦੁਸ਼ਮਣ ਫੌਜੀ ਨੂੰ ਵੀ ਗੋਲੀ ਮਾਰ ਦਿੰਦੇ ਅਤੇ ਉਸ ਘੋੜੀ ਨੂੰ ਵੀ ਮਾਰ ਦਿੰਦੇ ਹੈ। ਅਤੇ ਫਿਰ ਉਹ ਫੌਜੀ ਵੀ ਮਰ ਜਾਂਦਾ ਅਤੇ ਘੋੜੀ ਵੀ ਮਰ ਜਾਂਦੀ ਹੈ। ਇੰਨਾ ਮਤਲਬ ਇੰਨੇ 'ਚ ਖਬਰ ਉੱਡ ਜਾਂਦੀ ਵੀ ਫੌਜੀ ਮਰ ਗਿਆ, ਫੌਜੀ ਮਰ ਗਿਆ। ਇਹ ਸੁਣ ਕੇ ਡੈਅਰੀ ਵਾਲਾ ਬੰਦਾ ਬੜਾ ਖੁਸ਼ ਹੁੰਦਾ ਵੀ ਚਲੋ ਵਧੀਆ, ਹੁਣ ਪੈਸੇ ਨਹੀਂ ਦੇਣੇ ਪੈਣੇ, ਚੰਗਾ ਹੋ ਗਿਆ ਮਰ ਗਿਆ। ਅਤੇ ਉਹ ਖੁਸ਼ੀ ਖੁਸ਼ੀ ਬੜੇ ਲੱਡੂ ਵੰਡਦਾ, ਪਤਾ ਹੀ ਨਹੀਂ ਵੀ ਉਹਨੂੰ ਪਤਾ ਨਹੀਂ ਕੀ ਮਿਲ ਗਿਆ ਹੁੰਦਾ ਉਹਦੇ ਮਰਨ ਨਾਲ। ਜਦੋਂ ਲੱਡੂ ਵੰਡਦਾ, ਉਹ ਲੋਕ ਵੀ ਦੇਖਦੇ ਆ ਵੀ ਇਹ ਬੰਦਾ ਲੱਡੂ ਵੰਡ ਰਿਹਾ, ਪਰ ਕੁਛ ਕਹਿੰਦੇ ਨਹੀਂ।
ਫਿਰ ਸਮੇਂ ਦਾ ਪਹੀਆ ਫਿਰ ਘੁੰਮਦਾ। ਹੁਣ ਜਿਹੜਾ ਕਾਰੋਬਾਰੀ ਹੁੰਦਾ, ਜਿਹੜਾ ਡੈਰੀ ਵਾਲਾ ਬੰਦਾ ਹੁੰਦਾ, ਹੁਣ ਉਹ ਕੀ ਕਰਦਾ, ਵਿਆਹ ਕਰਾ ਲੈਂਦਾ, ਉਹਦੇ ਪੁੱਤਰ ਹੁੰਦਾ ਇੱਕ। ਫਿਰ ਉਹ ਪੁੱਤਰ ਦੀ ਵੀ ਮਠਿਆਈ ਵੰਡਦਾ। ਫਿਰ ਉਹਦਾ ਪੁੱਤਰ ਕੁਛ ਸਾਲਾਂ ਨੂੰ ਜਵਾਨ ਹੋ ਜਾਂਦਾ। ਜਦੋਂ ਜਵਾਨ ਹੁੰਦਾ, ਉਹ ਹੁਣ ਐਂ ਸੋਚਦਾ ਵੀ ਮੈਂ ਆਪਦਾ ਕਾਰੋਬਾਰ ਨਾ ਹੁਣ ਇਸ ਪੁੱਤ ਨੂੰ ਹੀ ਸੌਂਪਦਾ ਅਤੇ ਮੈਂ ਵੀ ਫਿਕਰ ਛੱਡਦਾ, ਮੈਂ ਵੀ ਫਿਰ ਆਪਦਾ ਰਾਮ ਰਾਮ ਤੀਰਥ ਨਾ ਨਹਾ ਲਾਂ। ਅਤੇ ਫਿਰ ਇਹ ਸੋਚਦਾ ਹੀ ਹੁੰਦਾ ਅਤੇ ਇੰਨੇ ਨੂੰ ਹੀ ਉਸਦੇ ਮੁੰਡੇ ਦਾ ਵਿਆਹ ਵੀ ਹੋ ਜਾਂਦਾ। ਜਦੋਂ ਵਿਆਹ ਹੁੰਦਾ, ਵਿਆਹ ਹੋਏ ਨੂੰ ਥੋੜ੍ਹੇ ਦਿਨ ਹੀ ਹੁੰਦੇ ਹੈ ਅਤੇ ਉਹ ਦੋਧੀ ਦੇ ਮੁੰਡੇ ਦਾ ਐਕਸੀਡੈਂਟ ਹੋ ਜਾਂਦਾ, ਜਿਹਦੇ ਨਾਲ ਉਹਦੀ ਰੀੜ੍ਹ ਦੀ ਹੱਡੀ ਟੁੱਟ ਜਾਂਦੀ ਹੈ ਅਤੇ ਫੌਜੀ ਦਾ ਮੁੰਡਾ ਬੈੱਡ 'ਤੇ ਪੈ ਜਾਂਦਾ। ਇਹ ਦੇਖ ਕੇ ਜਿਹੜਾ ਦੋਧੀ ਹੁੰਦਾ, ਉਹਨੂੰ ਬੜਾ ਹੀ ਦੁੱਖ ਹੁੰਦਾ ਅਤੇ ਉਹਨੇ ਇੰਨਾ ਪੈਸਾ ਲਾ ਦਿੰਦਾ, ਪਰ ਮੁੰਡੇ ਦਾ ਕੋਈ ਇਲਾਜ ਨਹੀਂ ਹੁੰਦਾ। ਉਹਦੀ ਆਪਦੀ ਸਾਰੀ ਜਿੰਨੀ ਵੀ ਜ਼ਮੀਨ ਜਾਇਦਾਦ ਬਣਾਈ ਹੁੰਦੀ, ਸਭ ਲਾ ਦਿੰਦਾ। ਇੱਥੋਂ ਤੱਕ ਕਿ ਉਹਨੂੰ ਕਾਰੋਬਾਰ 'ਚ ਵੀ ਘਾਟਾ ਪੈਣ ਲੱਗ ਜਾਂਦਾ। ਉਹ ਫਿਰ ਆਪਦੇ ਵੱਡੇ ਬਿਜ਼ਨਸ ਤੋਂ ਇੱਕ ਛੋਟੀ ਜਿਹੀ ਡੈਅਰੀ 'ਤੇ ਆ ਜਾਂਦਾ ਅਤੇ ਹੁਣ ਉਹਦਾ ਜਿਹੜਾ ਮੁੰਡਾ ਹੁੰਦਾ, ਜਮਾਂ ਮਰਨ ਦੀ ਕਗਾਰ 'ਤੇ ਹੁੰਦਾ। ਅਤੇ ਇੱਕ ਦਿਨ ਉਹ ਦੋਧੀ ਟੈਨਸ਼ਨ ਦੇ ਵਿੱਚ ਸੋਚਦਾ ਹੁੰਦਾ ਵੀ ਮੈਂ ਹੁਣ ਕਿੱਥੋਂ ਲਿਆਵਾਂ ਪੈਸੇ, ਮੈਂ ਤਾਂ ਸਾਰੇ ਪੈਸੇ ਲਾ ਤੇ, ਹੁਣ ਮੇਰੇ ਕੋਲ ਕੁਛ ਵੀ ਨਹੀਂ। ਇੰਨੇ ਨੂੰ ਉਹ ਮੁੰਡਾ ਬੋਲ ਪੈਂਦਾ ਕਿ ਕਿਵੇਂ ਹੈ ਡੈਅਰੀ ਵਾਲਿਆ ਬੰਦਿਆ, ਕਿਵੇਂ ਹੈ ਦੋਧੀ ਸਾਹਿਬ? ਇਹ ਸੁਣ ਕੇ ਕਹਿੰਦਾ ਵੀ ਕੌਣ? ਉਹ ਕਹਿੰਦਾ ਮੈਂ ਉਹੀ ਫੌਜੀ ਹਾਂ ਜਿਹੜਾ ਪਿਛਲੇ ਜਨਮ ਦੇ ਵਿੱਚ ਤੂੰ ਮੈਥੋਂ ਪੈਸੇ ਲਿੱਤੇ ਸੀ ਅਤੇ ਤੂੰ ਮੇਰੇ ਮੋੜੇ ਨਹੀਂ, ਪਰ ਮੈਂ ਤਾਂ ਆਪਦੇ ਪੈਸੇ ਲੈਣੇ ਸੀ, ਉਹ ਮੈਂ ਆਪਦੇ ਪੈਸੇ ਹੀ ਲੈਣ ਆਇਆ ਸੀ। ਤੂੰ ਮੈਨੂੰ ਤਾਂ ਮੇਰੇ ਪੈਸੇ ਮੋੜੇ ਨਹੀਂ, ਪਰ ਮੈਂ ਤਾਂ ਫਿਰ ਤੇਥੋਂ ਆਪਦੇ ਪੈਸੇ ਹੁਣ ਲਵਾ ਹੀ ਲਿੱਤੇ ਹੈ। ਹੁਣ ਤੂੰ ਫੇਰ ਉਸੇ ਹੀ ਜਗ੍ਹਾ 'ਤੇ ਵਾਪਸ ਆ ਗਿਆ ਜਿੱਥੇ ਅੱਜ ਤੋਂ ਵੀਹ ਸਾਲ ਪਹਿਲਾਂ ਸੀ। ਇਹ ਸੁਣ ਕੇ ਦੋਧੀ ਬੜਾ ਹੀ ਮਤਲਬ ਉਦਾਸ ਹੁੰਦਾ ਅਤੇ ਫਿਰ ਉਹ ਕਹਿੰਦਾ, ਚੱਲ ਉਹ ਤਾਂ ਗੱਲ ਮੈਂ ਮੰਨ ਲਈ ਵੀ ਤੂੰ ਮੈਥੋਂ ਪੈਸੇ ਲੈਣ ਆਇਆ, ਬਦਲਾ ਲੈਣ ਆਇਆ, ਪਰ ਜਿਹੜੀ ਤੇਰੀ ਘਰ ਧਰਮ ਪਤਨੀ ਹੈ, ਇਹਦਾ ਕੀ ਕਸੂਰ ਹੈ? ਕਹਿੰਦੇ ਇਹਦਾ ਕਸੂਰ ਕਿਉਂ ਨਹੀਂ, ਇਹਦਾ ਵੀ ਬਰਾਬਰ ਦਾ ਹੀ ਕਸੂਰ ਹੈ। ਕਹਿੰਦੇ ਇਹ ਉਹੀ ਘੋੜੀ ਹੈ ਜਿਹਦੇ ਕਰਕੇ ਮੈਂ ਉੱਥੇ ਮਰਿਆ ਸੀ। ਇਸ ਘੋੜੀ ਨੇ ਮੇਰਾ ਸਾਥ ਨਹੀਂ ਦਿੱਤਾ ਸੀਗਾ, ਇਹ ਜਾਣ ਬੁੱਝ ਕੇ ਦੁਸ਼ਮਣਾਂ ਦੇ ਵਿਹੜੇ 'ਚ ਚਲੀ ਗਈ ਸੀ। ਇਹ ਸੁਣ ਕੇ ਫਿਰ ਉਹ ਡੈਅਰੀ ਵਾਲਾ ਬੰਦਾ ਵੀ ਪਛਤਾਵਾ ਕਰਨ ਲੱਗ ਜਾਂਦਾ। ਫਿਰ ਉਹ ਸੋਚਦਾ ਵੀ ਮੈਂ ਇੰਨੀ ਠੱਗੀ ਚੋਰੀ ਕੀਤੀ, ਕੋਈ ਫਾਇਦਾ ਹੀ ਨਹੀਂ ਹੋਇਆ। ਵੀਹ ਸਾਲਾਂ ਬਾਅਦ ਆਖਰ ਮੈਂ ਉੱਥੇ ਹੀ ਆ ਗਿਆ, ਮੇਰੀ ਸਾਰੀ ਜ਼ਿੰਦਗੀ ਦਾ ਘੱਟਾ ਢੋਇਆ ਐਵੇਂ ਗਿਆ। ਸੋ ਦੋਸਤੋ, ਇਸ ਛੋਟੀ ਜਿਹੀ ਕਹਾਣੀ ਤੋਂ ਆਪਾਂ ਨੂੰ ਇਹ ਸਿੱਖਿਆ ਮਿਲਦੀ ਹੈ, ਕਦੇ ਵੀ ਕਿਸੇ ਦੇ ਪੰਜ ਪੈਸੇ ਦਾ ਵੀ ਬੇਈਮਾਨੀ ਨਾ ਕਰੋ। ਆਪਾਂ ਚਾਹੇ ਘੱਟ ਖਾ ਲਈਏ, ਪਰ ਕਿਸੇ ਦੇ ਹੱਕ ਦਾ ਨਾ ਖਾਓ। ਅਤੇ ਜੇ ਕੋਈ ਆਪਾਂ ਨੂੰ ਵਿਸ਼ਵਾਸ ਕਰਕੇ ਕੋਈ ਪੈਸਾ ਜਾਂ ਕੋਈ ਚੀਜ਼ ਦੇ ਰਿਹਾ ਹੈ ਨਾ, ਤਾਂ ਉਹਨੂੰ ਉਨੀ ਹੀ ਇੱਜ਼ਤ ਨਾਲ ਅਗਲੇ ਨੂੰ ਵਾਪਸ ਦਿਓ। ਸੋ ਦੋਸਤੋ, ਉਮੀਦ ਹੈ ਤੁਹਾਨੂੰ ਇਹ ਛੋਟੀ ਜਿਹੀ ਕਹਾਣੀ ਪਸੰਦ ਆਈ ਹੋਊਗੀ। ਜੇਕਰ ਕਹਾਣੀ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ। ਚਲੋ ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ। ਧੰਨਵਾਦ।